ਰੁਕ ਆਪਾਂ ਬੋਲੇ ਚਾਲਾ ਪਿੰਡ ਨੂੰ ਵਾਪਸੀ ਰਾਤ ਮਨਾਲੀ ਸਟੇ ਕੀਤੀ ਤੇ ਹੁਣ ਚੱਲੇ ਆਪਾਂ ਪਿੰਡ ਨੂੰ ਤੇੜੀ ਗਰਮੀ ਹੋਈ ਧੁੱਪ ਪੈ ਗਈ ਹੁਣ ਚਲੋ ਜੀ ਕਰੋ ਨੂੰ ਫੋਨ ਕਰੋ ਕਿੱਥੇ ਦਾ ਉਹ ਗੱਡੀ ਛੋਟੀ ਤੇ ਇੱਥੇ ਰੁਕੇ ਸੀ ਰੋਟੀ ਖਾਣ ਲਈ ਪ੍ਰਸ਼ਾਦ ਦਾ ਛਕਣਾ ਹੁਣ ਤੇ ਉਹ ਸਾਰੇ ਚੱਲ ਗਏ ਆਪਾਂ ਨੂੰ ਹੈਨੀ ਭੁੱਖ ਤੇ ਆਪਾਂ ਹੀ ਬੈਠੇ ਕੱਟੀ ਸੀ ਏਸੀ ਟਰਪੇ ਚਾਹ ਆਦੇ ਹੁਣ ਪਿੰਨੇ ਕਹਿੰਦਾ ਮੈਂ ਕਿਹਾ ਜਗਾਂ ਬਾਗੂ ਫਿਰ ਸਾਨੂੰ ਕਿ ਜਾਣਾ ਤੋਤੀ ਤੈਨੂੰ ਤੈਨੂੰ ਸਾਈਨ ਦਾ ਕਰਨ ਬਈ ਗੂਠਾ ਸਟੈਂਪ ਹੈ ਗਿਆ ਗੂਠਾ ਲਾਊਗਾ ਦੇਖੋ ਵੀ ਸੱਜਣੋ ਇੱਥੇ ਹੁੰਦੀ ਆ ਰਾਫਟਿੰਗ ਜਿਹੜੀ ਪਾਣੀ ਚੋ ਕਿਸ਼ਤੀ ਚੱਲਦੀ ਹੁੰਦੀ ਆ ਨਾ ਦੇਖੀ ਆ ਸਾਰਿਆਂ ਨੇ ਤੇ ਉਹ ਦੇਖੋ ਪਾਣੀ ਜਿਹੜਾ ਬਹੁਤ ਠੰਡਾ ਤੇ ਰਫਤਾਰ ਨਾਲ ਬਹੁਤ ਆ ਸਾਡੇ ਨਾਲ ਦੇ ਵੀ ਗਏ ਹੋਇਆ ਪਰ ਮੈਂ ਆਪਣੇ ਬੋਏ ਕਰਕੇ ਭਰਾ ਕਰਕੇ ਗਿਆ ਨਹੀਂ ਇਹ ਕਹਿੰਦਾ ਮੈਂ ਜਾਣਾ ਨਹੀਂ ਇਹਨੂੰ ਪਾਣੀ ਤੋਂ ਡਰ ਲੱਗਦਾ ਤੁਸੀਂ ਕਾਹਤੋਂ ਨਹੀਂ ਗਏ ਜੀ ਉੱਥੇ ਹੈ ਬਾਈ ਜੀ ਕਿੱਥੇ ਮੁੱਦੀ ਹੋ ਜੇ ਜਦੋਂ ਤੈਰਨਾ ਨਹੀਂ ਆਉਂਦਾ ਹੈ ਕੋਈ ਕੰਮ ਨਹੀਂ ਕਰਦਾ ਤੈਰਨਾ ਦੂਰ ਆਹੋਂਡ ਉਹ ਕੰਮ ਨਹੀਂ ਕਰਦਾ ਕੋਈ ਤੈਰਨਾ ਦੂਰ ਨਾ ਇਹਦਾ ਸਟ੍ਰਕਚਰ ਤੇ ਬੰਨ ਵਾਲਾ ਕੰਮ ਆਣਾ ਅਜੇ ਇੱਕ ਵਾਰ ਦੁੱਬ ਗਈ ਪਿੰਡ ਨੂੰ ਮੋੜ ਲਓ ਕੱਢੀ ਦੇਖ ਤੋ ਜੀ ਵੀਡੀਓ ਰੀਲ ਬਣਾ ਬਾਈ ਜੀ ਰੀਲ ਬਣਾ ਰਹੇ ਹੋ ਐਨੇ ਕਾ ਦਵਾਰੇ ਤੋਂ ਮੜਿਆਂ ਜਾਂ ਦਾਗਲ ਪਤਾਗਰ ਵਾਲੇ ਦਵਾਰੇ ਤੋਂ ਹੋ ਐਨ ਕਾ ਦਾਗ ਪਿਆ ਪਿਆ ਓਏ ਇਹ ਕਿਸ ਕੋ ਆਪਕੋ ਮੇਰਾ ਯਾਂ ਕੁੰਡਰ ਦਾ ਓਕੇ ਹੋ ਛੋੜ ਦੀ ਮੇਰੇ ਕੁੰਡਰ ਨਿਕਾ चलो आपने नहीं निकाला वैसे हमारे सिख जो है है हाँ। सिखों की शान होती पगड़ी पगड़ी हाँ। पगड़ी नहीं है तो कोई मतलब नहीं है हाँ। चाहे उसके नाम पीछे सिंह हो चाहे ना हो, ना हो पक, लेकिन हाँ, पगड़ी है, है, हाँ। तो तो है, हाँ। है जैसे कोई मोना आदमी होता है उसको वो कह के बोलते हैं सभी है ना जो पगड़ी वाला होता है उसको बोलते हैं की सरदार जी कैसे हो है ना ऐसे होता है ना भैया बहुत अच्छा लगा आपको ओके बरेली से ओके ओके उत्तर प्रदेश यूपी यूपी से लेकिन नहीं। आ, नहीं। यूपी से हम गुरु गोविंद साहब ने क्या कहा जाने को सवा लाख बोलते पावर होती है उधर जा रहे बाबा यहाँ ऐसी जाए उधर दो दिन रहोगे फिर एक दो दिन उधर सभी सभी गुरुद्वारा में दर्शन करना है एक बाबा दीप सिंह जी का है अमृतसर नाम हाँ वो मेन और अकाल तख्त है उसके सामने बिल्कुल ना गोल्डन टेम्पल जैसे गोल्डन टेम्पल है वो रास्ता जाता है ना अंदर को उसके बिल्कुल सामने है जो अकाल तख्त साहिब है उधर जो मतलब की पुराने जो गुरु थे उनकी तलवार वगैरह शस्त्र सभी पड़े हैं वो दर्शन करवाते शाम को नानक मत्ता हाँ है ओके ओके आना है वहाँ भी हम भी आज मनिकारण साहब गए थे पहले हेमकुंड साहब भी हमें जाना है तो हम अभी दो है। हजूर साहब हम है पंज... संगरूर से संगरूर पटियाला अस्सी किलोमीटर आगे पतेला... पतेला... आ, है संगरूर उधर ही है आना कभी भाई बताना फिर अगर उधर आए ना भैया कितने रात पंद्रह से बीस मिनट कितने किलोमीटर की होती है 5 किलोमीटर का सभी 5 किलो होती है कोई बोल रहा है सात किलोमीटर है आप भी, आप वो चलाते हो ओके पायलट हो आप ओके ओके ज्यादा हो जाती के बाल जाते हैं बारी धोले ने ਤਤਵਾਰੀ ਇਹਨਾਂ ਘਾਤੋੜੀਆਂ ਐਨਾਂ ਕਿੰਨੀ ਵਾਰੀ ਧੋਲੀਆਂ ਐਨਾਂ ਕਿੰਨੀ ਵਾਰੀ ਧੋਲੀਆਂ 15 ਵਾਰ 15 ਵਾਰੀ ਧੋਲੀਆਂ ਮੈਂ ਸੱਤ ਹੀ ਗਈ ਜੰਨਾ ਫੇਰਾ ਆ ਦੇਖੋ ਇਹ ਰੂਲ ਰੈਗੂਲੇਸ਼ਨ ਸਮਝਾ ਰਿਹਾ ਇਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਵੀ ਰਸੀ ਖਿੱਚਣੀ ਆਇਆ ਕਰਨਾ ਉਹਦੇ ਚਲੋ ਕਦੋਂ ਮੈਂ ਕਿਹਾ ਕਰੋ ਐ ਹੁਣ ਡਾਊਨ ਹੋਣਾ ਸਾਰਾ ਕੁਝ ਪਹਿਲਾਂ ਸਮਝਾਉਂਦੇ ਆ ਸੈਨ ਨੂੰ ਸੁਣ ਵਗੈਰਾ ਪੂਰੇ ਪ੍ਰੋਪਰ ਜਿਹੜਾ ਕਰਾਉਂਦੇ ਆ ਦੇ ਟੂ ਮੈਂਬਰ ਆ ਟੈਕਨੀਕ ਇਹ ਉਹ ਗੱਲ ਜਿਹੜਾ ਟੂ ਮੈਂਬਰ ਹੋਣਗੇ ਜਿਹੜੇ ਉਹ ਇੱਧਰ ਬੈਠਣਗੇ ਇੱਕ ਜਣ ਇੱਧਰ ਬੈਠੂਗਾ ਸਰਪਕਾਂ ਦੇ ਚੈਸਟ ਬਾਹਰ ਕੱਢਣੀ ਆ ਜਿਹੜਾ ਸਿਰ ਆ ਉਹ ਜਿਹੜਾ ਆ ਚੀਜ਼ ਆ ਫੁੱਲੀ ਹੋਈ ਜਿਹੜੇ ਇੱਧਰ ਇਹਦੇ ਨਾਲ ਹੀ ਲਾਉਣਾ ਚੈਸਟ ਲਾ ਕੇ ਉਹ ਜਿਹੜਾ ਸਿਰੇ ਦਾ ਬਾਹਰ ਰੱਖਣਾ ਆ ਸਾਗੇ ਤੇ ਦੇਖ ਸਕਦੇ ਹੋਗੇ ਤਿਆਰ ਵਰ ਤਿਆਰ ਆਓ तो मैं कैट डाउन कमांड में आप हाँ लोगों को साइड साइड में कमांड दे दोगे कमांड दे दूँगा ना मैं, मैं। था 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 था। तो ना नहीं दस्तेर नहीं होगा ना इधर इतने बाहर रखना कब जाओगे इस, इनके साथ ही आप, आप अकेले जाओगे आप, आप नहीं हमारे साथ वाले गए हुए हैं दोस्त आपकी फैमिली नहीं आई साथ में ਲੋ ਬਈ ਹੋ ਗਈਆਂ ਤਿਆਰੀਆਂ ਹਾਂ ਹੋ ਗਿਆ ਵਰ ਤਿਆਰੀਆਂ ਗੱਭਰੂਆਂ ਦੀਆਂ ਚਲੋ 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 ਮਰਾ ਵੀਰ ਗੋੜੇ ਬੜਾ ਕਹਿ ਦੇ ਬਠੰਡਾ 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 ਚੱਲੇ ਭਈਆਪ ਓਕੇ ਓਕੇ ਜਾਓ ਜਾਓ ਆਹਾਂ ਕਾਸਲ ਹੋਣ ਆਪਦੀਆਂ ਜਿਹੜਾ ਜਾਗਟਾ ਜੂਟਾਆਂ ਕਹਿਣੀਆਂ ਆ ਪੰਪ ਲੈ ਜਾਂਦਾ ਤਾਂ ਮਤਲਬ ਖਤਰਨਾਕ ਹੀ ਕੰਮ ਕਰੂ। ਪੌਂਡੇ। ਇਹਦਾ ਪੰਪ ਪਾਪਾ ਜਿਹਾ ਫੋਲਰ ਰੱਖ ਲਿਆ। ਅੱਛਾ ਹਵਾ ਭਰਦਾ ਹੈ ਠੀਕਾ ਠੀਕਾ। ਬਬਰ ਰਿਹਾ ਬਾਈ। ਹੈ? ਕੰਮ ਹੋ ਗਈ ਹਵਾ। ਓਕੇ ਓਕੇ। ਮੈਂ ਸੋਚਿਆ ਪਤਾ ਨਹੀਂ ਕਿਉਂ ਲੈ ਕੇ ਜਾ ਰਹੇ ਹੋ। ਮੈਂ ਸੋਚਿਆ ਕਿ ਕੋਈ ਲਫੜਾ ਕਰਨੇ ਵਾਲੇ ਉਸਕੇ ਸਾਥ। ਅੱਗੇ ਜਾ ਕੇ ਹੁਣ ਚਲੇ ਜਾ ਰਹੇ ਹਾਂ ਅਬ ਕਿੱਧਰ ਜਾਓਗੇ ਬਾਏ ਬਾਏ ਆਹ ਦਾਤਾ ਫੌਜਾ ਤਿਆਰ ਹੋ ਰਹੀ ਹੈ ਇੱਧਰ ਛਿੱਤियां ਪਾ ਦੇਾਂਗੇ ਮਗਰ ਨਾ ਪਲਟ ਜੇ ਕੱਦੀ ਫੇਰ ਦੇਖੀ ਕੋਕਰੋਲੀ ਪੈਂਦੀ ਹੈ ਨਾ ਓਏ ਹੈ ਕਿਵੇਂ ਕੁੱਕਰ ਵਾਲੀ ਪੈਂਦੀ ਦੇਖੀ ਤੂੰ ਹਲੋ ਮਾਤਰਾ ਕੁ ਦੇ ਕੋ ਬੱਲੇ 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 ਆਓ ਜਿਹੜੇ ਸਰਾਂ ਤੇ ਲੱਗੇ ਉਹਨਾਂ ਤੱਪੀਆਂ ਜੀਆਂ ਵੀਰੇ ਜੂੜ ਕਰਦਾ ਹੈ 4G ਚ ਲੜਪੋ ਲੜਪੋ ਹੋਲਾ ਓਏ ਪੌੜ ਓਏ ਇਹਦਾ ਸਰਕਟ ਓਨੇ ਲਾਈਨਦਾਰੇ ਬੁੱਕੀ ਕੋਰ ਚਲੋ ਚਲੋ ਓਕੇ ਬਾਈਟੌਪ ਲੱਕ ਬਾਏ ਬਾਏ ਜਾਓ ਜਾਓ ਹਰ ਬੰਦਾ ਜਿੱਲੇ ਜੀ ਲੱਗਦੇ ਓਏ ਰਵੀ ਆਦਾ ਆਦਾ ਜਿਲ੍ਹਾ ਨਹੀਂ ਲੱਗਦਾ ਮੈਨੂੰ ਛੱਡਣਗੇ ਦੇਖੀ ਹੁਣ ਬੱਲੇ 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 ਹੋਏ ਬੱਲੇ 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 ਹਲੋ ਹੱਕ ਦੀ ਬਾਈ ਓਏ ਤਾਂ ਮਟਿਆ ਜਿਵੇਂ ਜੰਗ ਲੜਨੀ ਹੁੰਦੀ ਐ ਰਵੀ ਇਹ ਤਾਂ ਮਟਿਆ ਜਿਵੇਂ ਜੰਗ ਲੜਨੀ ਹੁੰਦੀ ਐ ਐ ਓਏ ਟੱਕਰ ਹੱਕ ਦੀਆਂ ਗੱਡੀਆਂ ਪਾਦੀਆ ਪਿੰਡ ਨੂੰ ਬਾਈ ਬਾਈ ਬੰਨ ਰਹੀ ਹੈ ਬੰਨ ਰਹੀ ਹੈ ਕੋਈ ਬਾਤ ਨਹੀਂ ਕੋਈ ਬਾਤ ਨਹੀਂ ਛੜੇ ਨਹੀਂ ਜਾਂਦਾ ਕੋਲ ਪੁੱਛਿਆ ਗਿਆ ਕਹਿੰਦਾ ਕਹਿੰਦਾ ਨਾਲੀਏ ਕਹਿੰਦਾ ਇਹ ਤਾਂ ਨਾ ਆ ਸਕਦੇ ਕਿ ਨਾ ਰੇ ਇੱਥੇ ਨਾ ਹੁੰਦਾ ਯਾਰ ਸਾਈਡ ਜਿਹਦਾ ਸਾਬਨ ਦਾ ਭਾਈ ਉਂਭ ਨਹੀਂ ਲਾਉਂਦਾ ਇਹ ਭਾਈਆਂ ਸਾਬਨ ਨਹੀਂ ਯੂਜ਼ ਕਰਨੀ ਦਵਾਰੇ ਪਾ ਫੇਰ ਸਵਾਲ ਐ ਹੋਰ ਐ ਨਹੀਂ ਨਾ ਹੁੰਦਾ ਇਹ ਨਾ ਹੁੰਦਾ ਪੁੱ ਇਹਨੂੰ ਇਹਦਾ ਹੋਰ ਪੜੇ ਚੱਲ ਵੀ ਝੱਟ ਚੱਲ ਵੀ ਝੱਟ ਚੱਲ ਵੀ ਇੱਕ ਵਾਰੀ ਹੋਰ ਕੋਈ ਤਰਨ ਉੱਥੋਂ ਆ ਯਾਰ ਓਏ ਉੱਥੋਂ ਸਵਾਦ ਆਊਗਾ ਕੰਬੀ ਜਾਂਦਾ ਦੇਖੀ ਓਏ ਉੱਥੋਂ ਵਾੜਾ ਸਵਾਦ ਉਹ ਉੱਥੇ ਜਾ ਹਲ ਓ ਚੋਟਿਆ ਖੜਾਗਾ ਆ ਪੱਥਰਾਂ 'ਤੇ ਖੜ ਜਾ ਉੱਥੇ ਘਟਾਗਾ ਆ ਪੱਥਰਾਂ 'ਤੇ ਖੜ ਜਾ ਇੱਥੇ ਘਟਾ ਪਾਣੀ ਇੱਥੇ ਤਾਂ ਜ਼ਿਆਦਾ ਆ ਮਾਰਨਾ ਛਾਲ ਫਿਰ ਜ਼ਿਆਦਾ ਲੰਮਾ ਪੈ ਕੇ ਕਰੀ ਛੋਟੇ ਪੱਥਰੇ ਦੇ ਪਾਇਆ ਲੰਮਾ ਹੋਏ ਆਰਾਮ ਨਾਲ ਪਾਇਆ ਇੱਥੇ ਕੱਟਣਾ ਹਾਂ ਹਾਂ ਇੱਥੇ ਕੱਟਾਗਾ ਇੱਥੇ ਨਾਲ ਆ ਬੋਰੀ ਆ ਗਈ ਉਹ ਵੈਸੇ ਕੱਪੜੇ ਤਾਂ ਇੱਥੇ ਮਿਲੇਗਾ ਆਹੋ ਹੋਰ ਲੱਗਦੇ ਪਾਉਂਡ ਦੇ ਇਹਨੂੰ ਕੋਈ ਲੈ ਕੀ ਦੇਖੀਏ ਨਾ ਕੀ ਆਗਾ ਰੋੜਾ ਲਾ ਕੇ ਪੈਗਾ ਪੈ ਜਾ ਫੇਰਾ ਪੈ ਜਾ ਲੱਗੋ ਵਾਲੀ ਬਿਜਲੀ ਵੀ ਨਹੀਂ ਲੈਂਦਾ ਪੂਰੀ ਸਰਾ ਗੰਬਾ ਮੋੜੇ ਪੈ ਜਾ ਪੈ ਜਾ ਸਮਾਉਣਾ ਵੇ ਧਾਨ ਸਾਹਿਬ ਕਿੱਦਾਂ ਲੱਗਿਆ ਜੀ ਦਾ ਅਕੇ ਬਹੁਤ ਵਧੀਆ ਫਰੇਮ ਬਹੁਤ ਵਧੀਆ ਸ਼ੂਟ ਆ ਠੰਡੇ ਲੱਗ ਰਹੀ ਸਾ ਠੀਕ ਆ ਬਸ ਨੋਰਮਲ ਹੀ ਆ ਟਰੈਕਟਰ ਤੇ ਪੈਨ ਵਾਲਾ ਕੰਮ ਤਾਂ ਨਹੀਂ ਟਰੈਕਟਰ ਧੀ ਅਜ ਇੱਕ ਵਾਰ ਡਿੱਗ ਗਿਆ ਬੰਦਾ ਰੁਕਦਾ ਨਹੀਂ ਕਿਤੇ ਆ ਪੀਕਅਪ ਚਾ ਲੈ ਕੇ ਹੋਰ ਜਾ ਕੇ ਇੱਥੇ ਐਂਬੂਲੈਂਸ ਜੀ ਐਂਬੂਲੈਂਸ ਲੈ ਕੇ ਓਕੇ bro ਚੱਲੀਏ ਫਿਰ ਹੁਣ ਪੁੱਤ ਲੱਗੇ ਰੋਟੀ ਹੱਟੀ ਖਾ ਲਈ ਨਾ ਬੰਦ ਨੂੰ ਮਾਣ ਆਉਂਦਾ ਸਾਹਮਣੇ ਦੇਖ ਇਹ ਬਲਪੁਰ ਜਾਏਗਾ ਬਲਪੁਰ ਜਾਣਾਗਾ ਆਹ ਇਹ ਤਾਂ ਪੂਰੇ ਕੱਢ ਗਿਆ ਇਹ ਬਲਪੁਰ ਜਾਣਾਗਾ ਰੋਡ ਦੀ ਤਾਂ ਆ ਗਈ ਇੱਥੇ ਨਾ ਰੋਕੇ ਦੀ ਆਪਾਂ ਪਿਛਲੀ ਵਾਰੀ ਜਦ ਪੁਲਿਸ ਜੀ ਆਈ ਸੀਗੀ ਇੱਥੇ ਦੇਖ ਤਾਜੀ ਬਣਾਉਗਾ ਇਹ ਰੋਕ ਐਸੇ ਬੀ ਇੱਥੇ ਬਾਬੇ ਕਿਹਾਂ ਲੋਕੇਸ਼ਨ ਤੇ ਜੂਸ ਵਾਲਾ ਜੂਸ ਵਾਲਾ ਇੱਥੇ ਕੰਟੀ ਨਹੀਂ ਮੱਡੀ ਦੇ ਉੱਪਰ ਹੋਏ ਆਂਟੀ ਹਾਂ ਤਸੇ ਆਈ ਨਾ ਨਾ ਹਾਂ ਸੱਚ ਹਾਂ ਠੀਕ ਹੈ ਠੀਕ ਹੈ ਓਕੇ ਇਧਰਲੀ ਸਾਈਡ ਆਂਟੀ ਵੀ ਹੋਵੇ ਸਰ ਤੁਸੀਂ ਐਨ ਕਾ ਤਾ ਹੈਗਾ ਤੁਰੱਖਿਆ ਬਾਅਦ ਉੱਪਰ ਹੀ ਲਾਉਂਦੇ ਹਾਂ ਬੇਟਾ ਥੱਲੇ ਦਾ ਰੇਗੀ ਲੋਗਾ ਟਰੈਂਡ ਚਲਾ ਰਹੇ ਹਾਂ ਵਾ ਹਟ ਜਾਓ ਆਂਟੀ ਜੀ ਤੈਨੂੰ ਮੈਂ ਦਿਖਾਉਣਾਗਾ ਆ ਨਾਸਾ ਆ ਸੀ ਇਧਰ ਅੰਚੀ ਜੀ ਕੋਈ ਇਹਦਾ ਚੱਕ ਦਾ ਵਿੱਚ ਨੇ ਇਹ ਦੀ ਚੱਕ ਦੂਰ ਇੱਥੇ ਦੇਣਾ ਇੱਥੇ ਜੇ ਕੋਈ ਸਿੱਟ ਇੱਥਰ ਚੱਕਦਾ ਆਹ ਦੇਖਾ ਚਾਹ ਜੀ ਲੱਗਾ ਕਿਹੜਾ ਕਰ ਲੈ ਬਾਈ ਚਾਹ ਲਾ ਨੇਗਾ ਵੀ ਜੂਸ ਵਾਲਾ ਹੀ ਆ ਚਾਹ ਲਗਾ ਚਾਹ ਮਈਆ ਦੇ ਪੁੱਛਾ ਬਣਾਉਗਾ ਵੀ ਕੁਲਚਾ ਕੁਲਚਾ ਨਾ ਮੋਂਡੇ ਵੇ ਇੱਤੀ ਰਾਤ ਕੱਟਣੀ ਆ ਬਣਾ ਦੇ ਬਾਈ ਬੜਾ ਕੁਛਾ ਬਣਾ ਦੇ ਯਾਰ ਸਵਾ ਦਾ ਬਣਾ ਰਿਹਾ ਮੈਂ ਆ ਜਾ ਫਿਰ ਖਾ ਕੁਚਲਾ ਕੁਚਲਾ ਓਏ ਬੰਤ ਪ੍ਰਧਾਨ ਵਾਂਗੂ ਕਹਿੰਦਾ ਤੈਨੂੰ ਮੈਂ ਕਹਿੰਦਾ ਉਹਦੇ ਵਾਲੇ ਕੁਚਲੇ ਖਵਾਏ ਬਰੂਦ ਵਾਲੇ ਕੁਚਲੇ ਖਵਾਏਗਾ ਨਾ ਹੈ ਲੈ ਓਏ ਧੰਨਵਾਦ ਓਏ ਕੁਚਲਾ ਖਾਈਏ ਥੈਂਕ ਯੂ ਬ੍ਰਦਰ ਸੋ ਆਖਰੀ ਸਾਈਂ ਗਿਆ ਬੈਠਣ ਤੋਂ ਪਹਿਲਾਂ ਆਖਰੀ ਖੋਇ ਆਖਰੀ ਖੋ ਮੈਨੂੰ ਦੱਸ ਰੋ ਬਾਈ ਆਖਰੀ ਖੋ ਮੈਨੂੰ ਦੱਸ ਦੇ ਤੋਤੀ ਜਾਈ ਗਈ ਆ ਇਹਨੂੰ ਕਹ ਦੱਸ ਦੇ ਮੜਾ ਇਹਨੂੰ ਕਸ ਸਟ੍ਰਕਚਰ ਦਾ ਜਾਨਦਾ ਕਿ ਕਾਹਦਾ ਜਾਨਾ ਦੱਸੋ ਫਕਾੜੀ ਹੋਇਆ ਸੀ ਅੱਖਾਂ ਖੋਲ ਲੀ ਭਰਾਵਾ ਹੁਣ ਅੱਖਾਂ ਖੋਲ ਲੀ ਹੁਣ ਚਲੋ ਠੀਕ ਆ ਓਕੇ 6 ਮਿੰਟ ਬਾਅਦ ਕੀ ਗੱਡੀ ਐ ਕੀ ਗੱਲ ਬਾਤ ਆ ਕੀ ਕੱਢਾ ਮਾਰੋ ਜੀ ਅਸੀਂ ਤੇਰੇ ਨੂੰ ਵੱਧ ਦੋ ਤੈ ਕਿ ਟੋਲ ਬਲਾਜੇ ਤੇ ਆ ਗਿਆ ਆ ਮਾਰੂ ਓਏ ਇਹ ਥਾਪੜੇ ਲਾਉਣੇ ਪੈਣਗੇ ਫਿਰ ਓਕੇ ਗੁਰਿਆਨਾ ਬੁਰਾ ਬੰਦੇ ਕੀ ਕੱਢੀ ਹੈ ਕੱਢਣਾ ਕੀ ਐ ਚੋ ਬੱਸ ਕੱਢ ਦੇਖ ਮੁੰਡਾ ਜਿੱਡਾ ਨਹੀਂ ਬੋਲਦਾ ਮੇਰੇ ਵਿੱਚ ਬਿਜਾਲੇ ਖੁੰਜੇ ਚੋ ਕਿ ਮਾੜਾ ਕਾਲੀ ਪੀਣ ਵਾਲੀ ਕੱਢ ਲੈ ਠੀਕ ਹੈ ਕੀ ਕੱਢਣਾ ਦੂਜਾ ਗਾਹ ਕਿਹੜਾ ਕਿਹੜਾ ਦੱਸ ਰਸਤਨਗੜ ਉਹਦਾ ਸ਼ਾਂਤੀ ਵਾਲਾ ਸਮਾਨ ਆਹ ਇਹ ਕੰਟੀਨ ਵਾਲਾ ਆ ਗਿਆ ਇਹ ਤੇ ਮਿਲਦੇ ਨੇ ਬਿਸਕੁਟ ਉਹਦੇ ਮਿਲਦੇ ਦਾਣਾ ਆਟਾ ਉਹ ਦਾਣਾ ਆਟਾ ਹੀ ਦੱਸਿਆ ਅੱਖਾਂ ਅੱਖਾਂ ਬੰਦੀ ਹੋ ਗਈਆਂ ਓਏ ਗੁਰਨਾਦਰੂ ਨਾ ਤਾਂ ਦੀਏ ਬੌਂਡਰੀ ਅੱਖਾਂ ਮੈਂ ਕਿੰਨੀ ਮੂਨਤ ਕਰ ਰਹੀ ਮੈਂ ਉਹ ਤੋਂ ਖਿੱਚੀ ਹੈ ਕਿ ਬਟਰਫਲਾਈ ਉਹ ਕਰਕੇ ਚੱਲ ਰਸਨ ਕਾਰਡ ਦਿਖਾ ਮੜਾ ਜਾ ਆ ਰਸਨ ਕਾਰਡ ਆਈ ਦੂਜਾ ਦੇ ਯਾਰਾ ਵੱਡਾ ਕੱਢਾ ਵੱਡਾ ਰਸਨ ਕਾਰਡ ਚਾਹੀਦਾ ਲੈ ਵੜ ਓਏ ਉਹਦੇ ਵਿੱਚ ਮੇਰੇ ਡਾਕੂਮੈਂਟ ਰਹਿ ਗਏ ਗਏ ਛੱਡ ਦੋ ਖੋਲ ਦੇ ਖੋਲ ਦੇ ਮਰਾ ਵੀਰ ਜਾਇ ਮਸਤ 2 ਮਿੰਟ ਰੋਕ ਕੇ ਰਾਹ ਦੇ ਦੋ ਮਿੰਟ ਰੋਕ ਲਾਂਗੇ ਕੋਈ ਚੱਕਰ ਨਹੀਂ ਇਹਨੇ ਪਾਣੀ ਪੂਣੀ ਪਿਆ ਦੋ ਤਾਰ ਦਿਖਾਉ ਤਾ ਬੜੀ ਗੱਲ ਕਰ ਰੀਂਗਲਿਸ਼ ਚ ਗੱਲ ਕਰ ਬੜੀ ਬਸ ਉਹ ਹੋ ਗਿਆ ਉਹ ਦੇਖੋ ਕੀ ਹੋ ਗਿਆ ਕੀ ਹੋ ਗਿਆ ਬੜੀ ਇੰਗਲਿਸ਼ ਚ ਗੱਲ ਕਰਨਾ ਬਟਰਫਲਾਈ ਕਰਨਾ ਪੂਣੀ ਦਾ ਇੱਕੜ ਦੇ ਪਰੌਂਿਆਂ ਦੋ ਸਾਊਥ ਬੋਲ ਨੂੰ ਉਹ ਦੋ ਮਿੰਟ ਕਹਿੰਦਾ ਸੀਗਾ ਉਹ ਵੀ ਮਿੱਤਰੋ ਔਖੇ ਸੌਖੇ ਪਹਾੜਾਂ ਦੀ ਯਾਤਰਾ ਕਰਦੇ ਹੋਏ ਪਿੰਡ ਪਹੁੰਚ ਗਏ ਪਰ ਜਾਣੇ ਅਸੀਂ ਤਿੰਨੇ ਰਹਿ ਗਏ ਦੋ ਬੰਦੇ ਜਿਹੜੇ ਰਾਹ 'ਚ ਉਤਰ ਗਏ ਉਹ ਹੱਥ ਖੜੇ ਕਰਕੇ ਹੱਥ ਖੜੇ ਕਰਕੇ ਰਾਸਤੇ 'ਚ ਦੰਡ ਨਾਲ ਦੇ ਬਿਲਕੁਲ ਕੋਈ ਕੋਈ ਝਾਲ ਚੱਲਦਾ ਹੈ ਕੋਈ ਨਹੀਂ ਬਾਈ ਅੱਪਾ ਬਸ 3 ਕਿਲੋਮੀਟਰ ਰਹਿ ਗਿਆ ਪਿੰਡ ਤੇ ਹੁਣ ਆਪਣੇ ਵਲੌਗ ਦੀ ਜਿਹੜੀ ਸਮਾਪਤੀ ਹੈ। ਪਾਵਟ ਬਹੁਤ ਸਹੀ ਗੱਲ ਆ ਹੁਣ ਪ੍ਰਸ਼ਾਦ ਦਾ ਛਕਿਆ। ਤੇ ਸਾਢੇ 3 ਹੋ ਗਿਆ ਟਾਈਮ। ਹੁਣ ਬਸ ਨੀਂਦ ਉਹ ਜਾ ਕੇ ਬਹੁਤ ਥਕਾਵਟ ਏ ਵੀ ਆ ਸੁੱਤੇ ਨਹੀਂ ਚੱਜ ਨਾ ਸਵੇਰ ਦੇ ਨਹੀਂ ਸੁੱਤੇ। ਕਾ ਕਾਦੂ ਰਾਤ ਨਹੀਂ ਸੁੱਤੇ। ਇਹ ਗੁੰਦੇ ਵਿੱਚ ਤਾਂ ਖਾਦਾ ਵੀ ਹੁਣੇ ਹੁਣੇ ਛਕਿਆ ਪ੍ਰਸ਼ਾਦਾਂ ਮੈਂ ਮੈਂ ਤਾਂ ਸੁੱਤੇ ਤਸਵੀਰੇ ਛੱਡ ਲਈ ਮੈਂ ਤਾਂ ਬੋਲੀ ਛਕਿਆ। ਤੁਰੋ ਜਿੱਥੋਂ ਕਹਿੰਦੇ ਤੁਰੇ ਸੀ ਉੱਥੇ ਹੀ ਪੁੱਜ ਗਏ ਆ ਜਿੰਮ ਵਿੱਚ ਆ ਗਏ ਜਿੰਮ ਵਿੱਚ ਤੁਰੇ ਸੀ ਲਾ ਵੀ ਖੋਲੋ ਡਿੱਗੀ ਕਰ ਦੋ ਸਾਮਾਨ ਸੇਲ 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 ਅੱਜ ਗਰਮ ਕੱਪੜੇ ਗਿੱਲੇ ਕੱਪੜੇ ਸੁੱਕੇ ਕੱਪੜੇ ਕੰਬਲ ਖੇਸ ਜੁੱਤੇ ਚੱਪਲ ਬਲਾ ਲਾਂ ਅੰਦਰ ਕੋਈ ਨਹੀਂ ਅੰਦਰ ਕੀ ਬਾ ਚੱਕ ਲੈ ਆ ਬਦਲਾ ਕੱਢ ਲਾ ਬਾਕੀ ਸਵੇਰੇ ਕੱਢ ਲਾਂਗੇ ਸਾਰਾ ਆ ਰਿਕਾਰਡ ਆ ਗਿਆ ਨਹੀਂ ਕਿ ਮੋਟੇ ਬਸਤ ਮੇਰੇ ਕੋਲ ਇੱਕ ਬੈਗ ਆ ਬਸ ਸੋ ਲੋ ਵੀ ਮਿੱਤਰੋ ਆਪਾਂ ਪਹੁੰਚ ਗਏ ਜਿਮ ਉਹ ਜਿਹੜਾ ਟੂਰ ਆ ਉਹ ਵਧੀਆ ਰਿਹਾ ਇਤੋਂ ਤੱਕ ਰਿਹਾ ਉਹ ਠੀਕ ਅੰਜੋਏ ਕੀਤਾ ਵਧੀਆ ਜਿਹੜਾ ਸੇ ਸਮਾਂ ਲੰਘਾ ਸੋ ਠੀਕ ਆ ਫਿਰ ਓਕੇ ਗੁੱਡ ਨਾਈਟ ਫਿਰ ਅਗਲੇ ਬਲੌਗ ਚ ਮਿਲਦੇ ਆ ਤੁਹਾਨੂੰ ਕਰਾਉਣਿਆ ਯਾਤਰਾ ਕਿਸੇ ਧਰਮ ਸਥਾਨ ਦੀ ਤੇ ओके ਸਮਾਂ ਹੋ ਗਿਆ ਜਿਹੜਾ 4 ਵੱਜ ਗਏ 4 ਵੱਜ ਗਏ ਪੂਰੇ ਕੰਨੇ ਵੱਜ ਗਏ ਆਪਣੇ ਟਾਈਮ ਕਿੰਨਾ ਹੋ ਗਿਆ ਹਾਂ ਉਹ ਟਾਈਮ ਕਿੰਨਾ ਹੋ ਗਿਆ 3:30 ਹੋ ਗਏ 3:30 ਹੋ ਗਏ ਹਾਂ 3:00 ਵੱਜ ਕੇ 40 ਮਿੰਟ ਹੋ ਗਏ 3:40 ਤੇ ਜਿਹੜੇ ਆਪਾਂ ਸਵੇਰ ਦੇ ਵੱਜ ਗਏ ਚਲੋ ਠੀਕ ਆ ਓਕੇ ਓਕੇ ਟਾਡੋ ਸਾਹਿਬ ਔਰ ਟਾਡੋ ਸਾਹਿਬ ਬਾਏ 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 ਗੁੱਡ ਨਾਈਟ